ਰਿਕਵਰੀ ਵਿਟਨੈਸ ਤੇ ਫਸਟ ਆਈਓ ਦੇ ਬਿਆਨਾਂ 'ਚ ਮਤਭੇਦ ਸੀਗਾ। ਰਿਕਵਰੀ ਵਿਟਨੈਸ ਜਿਹੜਾ ਕਾਂਸਟੇਬਲ ਸੁਨੀਲ ਸੀ, ਉਹ ਟੋਟਲੀ ਉਹਦੇ ਕ੍ਰਾਸ ਵਿੱਚ ਕਲੀਅਰ ਪਤਾ ਲੱਗ ਰਿਹਾ ਸੀ ਕਿ ਉਹ ਮੌਕੇ ਤੇ ਕਦੇ ਆਇਆ ਨਹੀਂ, ਨਾ ਕੋਈ ਐਸਾ ਮੌਕਾ ਸੀ।
ਮਹਿੰਗਾ ਪੈ ਗਿਆ, ਮਹਿੰਗਾ ਪੈ ਗਿਆ। ਇੱਕ ਐਸਐਚਓ ਦੇ ਖਿਲਾਫ ਸੀਬੀਆਈ ਦਾ ਗਵਾਹ ਬਣਨਾ ਇੱਕ ਨੌਜਵਾਨ ਨੂੰ ਮਹਿੰਗਾ ਪੈ ਗਿਆ।
ਅਹ ਇੱਕ ਡਿਫੈਂਸ ਸੀਗਾ ਕਿ ਸਾਨੂੰ ਫਾਲਸਲੀ ਇੰਪਲੀਕੇਟਡ ਕੀਤਾ ਗਿਆ ਔਨ the basis ਕਿ ਜੋ ਆ ਸਮਦਰਸ਼ ਜੋਸਫ ਆ ਆ ਕਿਸੇ ਸੀਬੀਆਈ ਕੇਸ ਦੇ ਵਿੱਚ ਆਈ ਵਿਟਨੈਸ ਸੀਗਾ ਕਿਸੇ ਸਬ ਇੰਸਪੈਕਟਰ ਦੇ ਅਗੇਂਸਟ। ਡਿਊਰਿੰਗ that ਅਸੀਂ ਇੱਕ ਐਪਲੀਕੇਸ਼ਨ ਮੂਵ ਕੀਤੀ ਸੀ, ਕਿਸੇ ਐਸਐਚਓ ਦਾ ਆਪਾਂ ਵਿੱਚ ਇਨਵੋਲਵਮੈਂਟ ਦਿਖਾਈ ਸੀ। ਉਸ ਕਾਰਨ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਸੀ ਕਿ ਤੁਸੀਂ ਉਸ ਐਸਐਚਓ ਨੂੰ ਨਾ ਤੰਗ ਕਰੋ ਤੇ ਨਹੀਂ ਤਾਂ ਤੁਹਾਨੂੰ ਅਸੀਂ ਕਿਸੇ ਫਾਲਸ ਕੇਸ 'ਚ ਇੰਪਲੀਕੇਟ ਕਰ ਦਾਂਗੇ। ਸਿਰਫ for just to deter me ਕਿ ਮੈਂ ਉਸ ਕੇ ਐਸਐਚਓ ਦੇ ਅਗੇਂਸਟ ਨਾ ਜਾਵਾਂ, ਇਸ ਲਈ ਮੈਨੂੰ ਇਸ ਕੇਸ 'ਚ ਫਾਲਸ ਇੰਪਲੀਕੇਟ ਕੀਤਾ।
ਪੁਲਿਸ ਨੇ ਝੂਠੇ ਕੇਸ 'ਚ ਫਸਾਤਾ, ਚਾਰ ਸਾਲ ਜੇਲ੍ਹ ਚ ਲੰਘ ਗਏ ਤੇ ਹੁਣ ਬਰੀ ਹੋ ਕੇ ਬਾਹਰ ਨਿਕਲਿਆ ਤੇ ਹੋ ਰਿਹਾ ਹੈ ਨੌਜਵਾਨ ਦਾ ਭਰਵਾਂ ਸਵਾਗਤ, ਸਵਾਗਤ, ਸਵਾਗਤ।
ਜੋ ਕਿ ਮੈਂ ਸਾਰਾ ਜਿੰਨਾ ਡਿਫੈਂਸ 'ਚ ਸੀ, ਮੈਂ ਸਾਰੇ ਆਪਣੇ ਸੀਸੀਟੀਵੀ ਫੁਟੇਜ, ਕਾਲ ਲੋਕੇਸ਼ਨ ਕਾਲ ਲੋਕੇਸ਼ਨ ਆ ਗਈਆਂ, ਸਾਰਾ ਮੈਂ ਦਿਖਾ ਕੇ ਪ੍ਰੂਵ ਕਰਤਾ ਕਿ ਆਹ ਸਾਰਾ ਕੁਝ ਫਾਲਸਲੀ ਇੰਪਲੀਕੇਟ ਕੀਤਾ ਗਿਆ ਇਸ ਜੋਸਫ ਨੂੰ।
ਪੁਲਿਸ ਨੇ ਜਿੱਥੋਂ ਗ੍ਰਿਫਤਾਰੀ ਦਿਖਾਈ, ਉੱਥੋਂ ਦੀਆਂ ਕਾਲ ਲੋਕੇਸ਼ਨਾਂ ਨੇ ਕਰਤਾ ਸੱਚ ਦਾ ਪਰਦਾਫਾਸ਼। ਸੱਚ ਆ ਗਿਆ ਸਾਹਮਣੇ ਤੇ ਇਹ ਨੌਜਵਾਨ ਹੋ ਗਿਆ ਹੈ ਬਰੀ। ਕੀ ਇਹ ਮਾਮਲਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਸੰਧੂ ਸਾਹਿਬ, ਜਿਹੜਾ ਅੱਜ ਜੋਸਫ ਦੀ ਅ, ਬਰੀ ਕੀਤਾ ਗਿਆ, ਕੀ ਪੂਰਾ ਮਾਮਲਾ ਕੀ ਸੀਗਾ, ਅੱਜ ਕਿਸ ਤਰਕ ਤੇ ਬਰੀ ਕੀਤਾ ਗਿਆ?
ਅਹ ਜੋਸਫ ਦਾ ਮਾਮਲਾ ਸੀ ਜੀ, ਇਸ ਲੜਕੇ ਦੀ ਅਰੈਸਟ ਦਿਖਾਈ ਆ ਉੱਨੀ ਛੇ ਦੋ ਹਜ਼ਾਰ ਵੀਹ ਨੂੰ ਸਵੇਰੇ ਬਾਰਾਂ ਪੰਤਾਲੀ ਏਐਮ ਦਾ ਕਿ ਪੁਲਿਸ ਪਾਰਟੀ ਪੁਲਿਸ ਪਾਰਟੀ ਆਪਣਾ ਪੈਟਰੋਲਿੰਗ ਕਰ ਰਹੀ ਸੀ। ਡਿਊਰਿੰਗ ਪੈਟਰੋਲਿੰਗ ਉਹਨਾਂ ਨੇ ਇਸ ਨੂੰ ਐਪਰੀਹੈਂਡ ਕੀਤਾ on the basis of suspicion ਔਰ ਜਦੋਂ ਇਸ ਨੂੰ ਸਰਚ ਕੀਤਾ ਗਿਆ, ਡਿਊਰਿੰਗ ਸਰਚ ਇਸ ਦੇ ਕੁਝ ਕੰਟਰਾਬੈਂਡ ਨਸ਼ੀਲੇ ਇੰਜੈਕਸ਼ਨ ਰਿਕਵਰ ਕੀਤੇ ਗਏ ਤੇ ਇੱਕ ਕੰਟਰੀ ਮੇਡ ਵੈਪਨ ਦਿਖਾਇਆ ਇਸ ਤੋਂ ਜੋ ਰਿਕਵਰ ਕੀਤਾ ਗਿਆ ਐਜ਼ ਪਰ ਪ੍ਰੋਸੀਕਿਊਸ਼ਨ ਸਟੋਰੀ।
ਤੇ ਅ, ਕਿੰਨੇ ਅ, ਕਿੰਨੇ ਸਾਲ ਦੇ, ਮਤਲਬ ਹਾਈ ਕੋਰਟ ਵੀ ਤੁਸੀਂ ਦਿੱਲੀ ਕੀਤਾ, ਅੱਜ ਰਿਹਾ ਕਿਸ ਬਿਹਾਫ ਤੇ ਕੀਤਾ, ਪ੍ਰੋਪਰ ਹੋਇਆ ਕੀ ਅੱਜ?
ਦੇਖੋ, ਇਸ ਕੇਸ 'ਚ ਹਰ ਜਿਹੜਾ ਕੇਸ ਹੁੰਦਾ ਨਾ, ਕੋਈ ਵੀ ਕੇਸ, ਉਹ ਪੁਲਿਸ ਇਨਵੈਸਟੀਗੇਸ਼ਨ ਤੇ ਡਿਪੈਂਡ ਕਰਦਾ ਕਿ ਪੁਲਿਸ ਨੇ ਇਨਵੈਸਟੀਗੇਸ਼ਨ ਕੀ ਕੀਤੀ। ਆ ਜੋ ਕੇਸ ਸੀਗਾ, ਮੋਸਟਲੀ ਐਨਡੀਪੀਐਸ ਕੇਸਿਸ 'ਚ ਕੀ ਹੁੰਦਾ ਕਿ ਦੋ ਆਈਓ ਹੁੰਦੇ ਆ। ਫਸਟ ਆਈਓ ਜਿਹੜਾ ਕੰਪਲੇਨੈਂਟ ਹੁੰਦਾ, ਇਸ ਕੇਸ 'ਚ ਸੀਗੇ ਪਰਮਿੰਦਰ singh ਏਐਸਆਈ ਸੀ ਫਸਟ ਆਈਓ, ਉਹਨਾਂ ਦੀ ਇੱਕ ਰੇਡਿੰਗ ਟੀਮ ਸੀ ਜੋ ਪੈਟਰੋਲਿੰਗ ਟੀਮ ਸੀਗੀ ਤੇ ਇੱਕ ਸੈਕੰਡ ਆਈਓ ਸੀ ਕੌਨ- ਇਸ 'ਚ ਐਸਆਈ ਅਨਿਲ ਕੁਮਾਰ।
ਜੀ।
ਤੇ ਹਾਂਜੀ, ਤੇ ਜੋ ਪੈਟਰੋਲਿੰਗ ਪਾਰਟੀ ਸੀ, ਇਹਨਾਂ ਨੇ ਡਿਊਰਿੰਗ ਪੈਟਰੋਲਿੰਗ ਇਹਨੂੰ ਅਰੈਸਟ ਕੀਤਾ ਸੀ ਤੇ ਜਦੋਂ ਕੋਰਟ 'ਚ ਬਿਆਨ ਹੁੰਦੇ ਆ, ਇਹਨਾਂ ਨੇ ਕੀ ਕੀਤਾ, ਕੁਝ ਇਹਨਾਂ ਦੇ ਜਿਹੜੇ ਵਿਟਨੈਸ ਸੀ, ਪੁਲਿਸ ਅਫੀਸ਼ੀਅਲ ਨਾਲ ਸੀ, ਉਹਨਾਂ ਨੂੰ ਇਹਨਾਂ ਨੇ ਵਿਟਨੈਸ ਸਾਈਟ ਹੀ ਨਹੀਂ ਕੀਤਾ ਤੇ ਜੋ ਕਾਂਸਟੇਬਲ ਸੁਨੀਲ ਸੀ, he he was the first witness, prosecution witness ਸੀਗਾ। ਉਸ ਦੇ ਬਿਆਨਾਂ 'ਚ ਤੇ ਫਸਟ ਆਈਓ ਦੇ ਬਿਆਨਾਂ 'ਚ ਕਾਫੀ ਮਤਭੇਦ ਪਾਇਆ ਗਿਆ ਜੀ।
ਇੰਨਾ ਸਮਾਂ ਕਿਉਂ ਲੱਗ ਗਿਆ ਵਕੀਲ ਸਾਹਿਬ?
ਸਮਾਂ ਇਸ ਤਰ੍ਹਾਂ ਜੀ ਕਿ ਪਿੱਛੇ ਕੋਵਿਡ ਪੀਰੀਅਡ ਵੀ ਸੀਗਾ, ਤੁਹਾਨੂੰ ਪਤਾ ਕਰੋਨਾ ਟਾਈਮ ਕੁਝ ਕੋਰਟ ਦੇ ਵਰਕਿੰਗ ਰਿਸਟ੍ਰਿਕਟਡ ਸੀਗੀ ਤੇ ਗਵਾਹ ਕਾਫੀ ਸੀ ਇਸ ਕੇਸ ਦੇ ਵਿੱਚ, ਪ੍ਰੋਸੀਜਰ ਕੋਰਟ 'ਚ ਲੱਗ ਹੀ ਜਾਂਦਾ ਜੀ। ਹਾਂਜੀ।
ਤੇ ਹੁਣ ਅ, ਅੱਜ ਜਿਹੜਾ ਰਿਹਾ ਹੋਇਆ ਜੋਸਫ, ਤੇ ਪੂਰਾ ਜੱਜਮੈਂਟ ਕੀ ਲਗਾਈ ਗਈ ਤੁਹਾਡੇ ਵੱਲੋਂ, ਕੀ ਜੱਜ ਜੱਜ ਸਾਹਿਬ ਨੇ ਕੀ ਕਿਹਾ ਪੂਰਾ?
ਹਾਂਜੀ, ਜੱਜ ਸਾਹਿਬ ਨੇ ਹੱਲੇ ਸਿਰਫ ਪ੍ਰਨਾਉਂਸ ਕੀਤਾ ਕਿ ਇਹਨੂੰ ਬਰੀ ਕਰਤਾ। ਜੱਜਮੈਂਟ ਹੱਲੇ ਮੈਂ ਪੜ੍ਹੀ ਨਹੀਂ ਕਿ ਜੱਜ ਜੱਜ ਸਾਹਿਬ ਨੇ ਕਿਸ ਗਰਾਊਂਡ ਤੇ ਕੀਤਾ। ਮੈਂ ਤੁਹਾਨੂੰ ਆਪਣੇ ਫੈਕਟਸ ਦੱਸ ਸਕਦਾ ਕਿ ਮੈਂ ਕਿਸ ਗਰਾਊਂਡ ਤੇ ਮੇਰੇ ਕੀ ਆਰਗੂਮੈਂਟਸ ਦੇ ਪੁਆਇੰਟ ਸੀਗੇ ਕਿ ਕੀ ਕੰਸੀਡਰ ਕੀਤੇ ਜਾਣ।
ਤੁਹਾਡੇ ਕੀ ਸੀਗੇ ਜੀ, ਆਪੋਜ਼ਿਟ ਵਕੀਲ ਦੇ ਕੀ ਸੀ?
ਇਸ ਦੇ ਵਿੱਚ ਰਿਕਵਰੀ ਵਿਟਨੈਸ ਤੇ ਫਸਟ ਆਈਓ ਦੇ ਬਿਆਨਾਂ 'ਚ ਮਤਭੇਦ ਸੀਗਾ। ਰਿਕਵਰੀ ਵਿਟਨੈਸ ਜਿਹੜਾ ਕਾਂਸਟੇਬਲ ਸੁਨੀਲ ਸੀ, ਉਹ ਟੋਟਲੀ ਉਹਦੇ ਕ੍ਰਾਸ ਵਿੱਚ ਕਲੀਅਰ ਪਤਾ ਲੱਗ ਰਿਹਾ ਸੀ ਕਿ ਉਹ ਮੌਕੇ ਤੇ ਕਦੇ ਆਇਆ ਨਹੀਂ, ਨਾ ਕੋਈ ਐਸਾ ਮੌਕਾ ਸੀ ਹੋਇਆ ਸੀ। ਜਦੋਂ ਫਸਟ ਆਈਓ ਫਸਟ ਆਈਓ ਦੇ ਬਿਆਨਾਂ 'ਚ ਕਾਫੀ ਕੰਟਰਾਡਿਕਸ਼ਨ ਆ ਰਹੀ ਸੀਗੀ, ਜੋ ਇਹਨਾਂ ਨੇ ਕੇਸ ਬਣਾਇਆ ਉਸ ਤੋਂ ਉਸ ਨੂੰ ਜਸਟੀਫਾਈ ਨਹੀਂ ਕਰ ਪਾਏ ਸੀ। ਹੋਰ ਸਾਡੇ ਕੋਲ ਅਸੀਂ ਇਸ 'ਚ ਸਾਡੇ ਡਿਫੈਂਸ 'ਚ ਸਾਡੇ ਕੋਲ ਆਪਾਂ ਸਾਰੇ ਥਾਣੇ ਕੁਝ ਸਾਡੇ ਇਸ ਕੇਸ ਦੀ ਹਿਸਟਰੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਸਾਡਾ ਇਸ 'ਚ ਡਿਫੈਂਸ ਸੀਗਾ ਕਿ ਸਾਨੂੰ ਫਾਲਸਲੀ ਇੰਪਲੀਕੇਟਡ ਕੀਤਾ ਗਿਆ ਔਨ the basis ਕਿ ਜੋ ਆ ਸਮਦਰਸ਼ ਜੋਸਫ ਆ ਆ ਕਿਸੇ ਸੀਬੀਆਈ ਕੇਸ ਦੇ ਵਿੱਚ ਆਈ ਵਿਟਨੈਸ ਸੀਗਾ ਕਿਸੇ ਸਬ ਇੰਸਪੈਕਟਰ ਦੇ ਅਗੇਂਸਟ। ਡਿਊਰਿੰਗ that ਅਸੀਂ ਇੱਕ ਐਪਲੀਕੇਸ਼ਨ ਮੂਵ ਕੀਤੀ ਸੀ, ਕਿਸੇ ਐਸਐਚਓ ਦਾ ਆਪਾਂ ਵਿੱਚ ਇਨਵੋਲਵਮੈਂਟ ਦਿਖਾਈ ਸੀ। ਉਸ ਕਾਰਨ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਸੀ ਕਿ ਤੁਸੀਂ ਉਸ ਐਸਐਚਓ ਨੂੰ ਨਾ ਤੰਗ ਕਰੋ ਤੇ ਨਹੀਂ ਤਾਂ ਤੁਹਾਨੂੰ ਅਸੀਂ ਕਿਸੇ ਫਾਲਸ ਕੇਸ 'ਚ ਇੰਪਲੀਕੇਟ ਕਰ ਦਾਂਗੇ। ਸਿਰਫ for just to deter me ਕਿ ਮੈਂ ਉਸ ਕੇ ਐਸਐਚਓ ਦੇ ਅਗੇਂਸਟ ਨਾ ਜਾਵਾਂ, ਇਸ ਲਈ ਮੈਨੂੰ ਇਸ ਕੇਸ 'ਚ ਫਾਲਸ ਇੰਪਲੀਕੇਟ ਕੀਤਾ ਸੀ। ਜੋ ਕਿ ਮੈਂ ਸਾਰਾ ਜਿੰਨਾ ਡਿਫੈਂਸ 'ਚ ਸੀ, ਮੈਂ ਸਾਰੇ ਆਪਣੇ C C T V footage, call location call location ਆ ਗਈਆਂ, ਸਾਰਾ ਮੈਂ ਦਿਖਾ ਕੇ ਪ੍ਰੂਵ ਕਰਤਾ ਕਿ ਆਹ ਸਾਰਾ ਕੁਝ ਫਾਲਸਲੀ ਇੰਪਲੀਕੇਟ ਕੀਤਾ ਗਿਆ ਇਸ ਜੋਸਫ ਨੂੰ।
ਤੁਸੀਂ ਐਜ਼ ਅ ਵਕੀਲ ਹੋਣ ਦੇ ਨਾਤੇ ਕਿਸ ਐਂਗਲ ਦੇਖਦੇ ਹੋ, ਜਿਸ ਤਰ੍ਹਾਂ ਇਹੋ ਜਿਹੇ ਮਾਮਲੇ ਦਰਜ ਹੋ ਜਾਂਦੇ ਆ ਔਰ ਸਾਰੀ ਉਮਰ ਕਈ ਵਾਰ ਬੰਦਾ ਜੇਲ੍ਹ 'ਚ ਹੀ ਕੱਟ ਲੈਂਦਾ ਹੈ?
ਨਹੀਂ, ਗਲਤ ਹੈ ਜੀ। ਪੁਲਿਸ ਨੂੰ ਆਪਣੀ ਪਾਵਰ ਤੇ ਪੋਸਟ ਨੂੰ ਮਿਸਯੂਜ਼ ਨਹੀਂ ਕਰਨਾ ਚਾਹੀਦਾ। ਮੈਂ ਮੰਨਦਾ ਕਿ ਡਰੱਗਸ ਦੇ ਕੇਸਿਸ ਬਹੁਤ ਵੱਧ ਰਹੇ ਆ, ਬਟ ਇਸ ਦਾ ਮਤਲਬ ਨਹੀਂ ਕਿ ਤੁਸੀਂ ਨਿਰਦੋਸ਼ ਬੰਦਿਆਂ ਤੋਂ ਵੀ ਆ ਡਰੱਗਸ ਦੇ ਕੇਸ, ਤੁਸੀਂ ਜਿਹੜੇ ਬੰਦਿਆਂ ਦਾ ਕੋਈ ਰਿਕਾਰਡ ਨਹੀਂ ਹੈ, ਜਿਹੜੇ ਬੰਦੇ ਕਿਸੇ ਵੀ ਕਿੱਥੇ ਵੀ ਇਨਵੋਲਵ ਨਹੀਂ, ਤੁਸੀਂ ਜਸਟ ਕਿ ਕਿਸੇ ਹੋਰ ਕੇਸ 'ਚ ਉਸ ਨੂੰ ਡਰਾਉਣ ਵਾਸਤੇ ਤੁਸੀਂ ਫਾਲਸ ਇੰਪਲੀਕੇਟ ਕਰ ਦਿਓ। ਮਿਸਯੂਜ਼ ਨਹੀਂ ਹੋਣੇ ਚਾਹੀਦੇ। ਜੇ ਕੋਈ ਵੀ ਐਕਟ ਹੈਗਾ, ਮਿਸਯੂਜ਼ ਨਹੀਂ ਹੋਣਾ ਚਾਹੀਦਾ। ਇਸ ਕੇਸ ਟੋਟਲ ਐਕਟ ਮਿਸਯੂਜ਼ ਹੋਇਆ।
ਤੁਹਾਡੇ ਵੱਲੋਂ ਮੈਸੇਜ ਕੀ ਹੋਏਗਾ? ਪੁਲਿਸ ਪ੍ਰਸ਼ਾਸਨ ਤੇ ਗੱਲ ਕਰ ਲਈਏ ਜਾਂ ਆਮ ਜਿਹੜੇ ਅਹ, ਕਾਨੂੰਨ ਦਾ ਦੁਰਉਪਯੋਗ ਕਰਦੇ ਨੇ?
ਮੇਰੇ ਵੱਲੋਂ ਮੈਸੇਜ ਕਿ ਮੈਂ ਤਾਂ ਇੱਕ ਐਡਵਾਈਸ ਦੇ ਸਕਦਾ ਕਿ ਕੋਈ ਵੀ ਪੁਲਿਸ ਮੁਲਾਜ਼ਮ ਉਹਨੂੰ ਆਹ ਸੋਚ ਕੇ ਚੱਲਣਾ ਚਾਹੀਦਾ ਕਿ ਜੋ ਸਾਨੂੰ ਪਾਵਰ ਦਿੱਤੀ ਗਈ ਹੈ, ਆਪਾਂ ਉਸ ਨੂੰ ਮਿਸਯੂਜ਼ ਨਾ ਕਰੀਏ। ਇੱਕ ਬੰਦੇ ਦੀ ਤੁਸੀਂ ਆ ਜਿਹੜਾ ਐਨ ਡੀ ਪੀ ਐਸ ਦਾ ਕੇਸ ਹੈ ਜੀ, ਇਸ 'ਚ ਮਿਨੀਮਮ ਕਮਰਸ਼ੀਅਲ 'ਚ ਦਸ ਸਾਲ ਦੀ ਸਜ਼ਾ, ਇੱਕ ਬੰਦੇ ਦੀ ਜ਼ਿੰਦਗੀ ਦਾ ਸਵਾਲ ਹੁੰਦਾ। ਅਗਰ ਕੋਈ ਬੰਦਾ ਫਾਲਸਲੀ ਇੰਪਲੀਕੇਟ ਕੀਤਾ ਜਾਂਦਾ ਤਾਂ ਹੋਲ ਆਫ the life ਉਹਦਾ ਪੂਰਾ ਇੱਕ ਸਟਿਗਮਾ ਲੱਗ ਜਾਂਦਾ ਕਿ ਹਾਂਜੀ ਐਨ ਡੀ ਪੀ ਐਸ case 'ਚ ਅੰਦਰ ਗਿਆ, ਉਹਦੀ ਪੂਰੀ ਲਾਈਫ ਬਰਬਾਦ ਹੋ ਜਾਂਦੀ ਜੀ। ਇਸ ਲਈ ਹਰ ਬੰਦੇ ਨੂੰ ਜੋ ਜੈਨੂਅਨ ਚੀਜ਼ ਹੈ, ਜੋ ਹੈ ਐਜ਼ it is, ਉਸ ਤਰੀਕੇ ਨਾਲ ਚੱਲਣ, ਨਜਾਇਜ਼ ਨਾ ਕਿਸੇ ਨਾਲ ਕੀਤੀ ਜਾਵੇ ਬਸ।
ਚੰਡੀਗੜ੍ਹ ਦੇ ਸੈਂਟਰ ਜੇਲ੍ਹ ਤੋਂ ਬਾਹਰ ਦੇਖ ਸਕਦੇ ਹੋ, ਇਸ ਟਾਈਮ ਕਾਫੀ ਹਜੂਮ ਦੇਖਣ ਨੂੰ ਮਿਲ ਰਿਹਾ ਹੈ। ਆਖਿਰਕਾਰ ਇੱਥੇ ਹਜੂਮ ਕਿਸ ਗੱਲ ਨੂੰ ਲੈ ਕੇ ਲੱਗਿਆ, ਇਹ ਪੂਰਾ ਦੱਸਾਂਗੇ। ਸਾਡੇ ਨਾਲ ਜੋਸਫ ਨੇ। ਜੋਸਫ ਨੂੰ ਅੱਜ ਇੱਕ ਐਨਡੀਪੀਐਸ ਕੇਸ ਤੇ ਆਰਮੈਕਸ ਦੇ ਵਿੱਚ ਬਾਇੱਜ਼ਤ ਬਰੀ ਕਰ ਦਿੱਤਾ ਗਿਆ। ਇਹਨਾਂ ਦੇ ਦੋ ਸਾਥੀ ਮਿੱਤਰ ਸਾਰੇ ਇੱਥੇ ਇਕੱਠੇ ਹੋਏ ਨੇ, ਸਨਮਾਨਿਤ ਕੀਤਾ ਗਿਆ। ਜੋਸਫ, ਅੱਜ ਜਿਹੜਾ ਇਕੱਠ ਹੈ, ਤੁਸੀਂ ਜੇਲ੍ਹ ਤੋਂ ਬਾਹਰ ਆਏ ਹੋ ਤੇ ਕਿੱਦਾਂ ਦਾ ਲੱਗ ਰਿਹਾ ਵੀ ਤੁਹਾਨੂੰ ਅੱਜ ਬਾਇੱਜ਼ਤ ਬਰੀ ਕਰ ਦਿੱਤਾ ਗਿਆ?
सर, बहुत खुशी की बात है, बाइज्जत बरी बरी किया है, पर ये हमेशा हुआ ही है। सत्य परेशान हो सकता है पर सत्य को पराजित नहीं किया जा सकता।
ਕਿਸ ਅਹ, ਕੇਸ ਦੇ ਤੁਹਾਨੂੰ ਵਿੱਚ ਅਹ, ਜੇਲ੍ਹ ਚ ਪਾਇਆ ਸੀ?
सर, बहुत पुराना मामला है, पर बहुत धमकियां दी गई। सिर्फ कसूर इतना था, भ्रष्टाचार के खिलाफ आवाज़ उठाई थी और इन्होंने बहुत धमकियां दी मेरे को, बहुत ज़्यादा प्रताड़ित किया। उसके बाद मेरे को कहीं जगह भाई आतंकवादी आर डी एक्स पा देंगे, कोई और केस पा देंगे, पर मैं फिर भी नहीं मान, मैं डरा नहीं बिल्कुल भी और मैंने अपनी आवाज़ को बुलंद रखा और इसलिए मेरे पे ये केस पा दिया।
ਕਾਫੀ ਸਮੇਂ ਤੋਂ ਤੁਸੀਂ ਅੰਦਰ ਹੋ, ਕਿੱਦਾਂ ਦਾ ਮਾਹੌਲ ਅੰਦਰ ਦਾ ਦੇਖਣ ਨੂੰ ਮਿਲਿਆ ਤੁਹਾਨੂੰ?
सर, मैं आपके माध्यम से एक चीज़ कहना चाहूँगा, जैसे प्रधानमंत्री मोदी जी और द्रौपदी मुर्मू जी ने आवाज़ उठाई हुई है देश के अंदर सारी जेलों में से कैदियों को बाहर निकालने की, पर एक बात, ये आवाज़ उठती रहेगी, पर इन्वेस्टिगेशन की कमी है जेल के अंदर।
ਕਿੱਦਾਂ ਦੇ ਅਹ, ਤੁਹਾਨੂੰ ਅਹ, ਤਕਲੀਫਾਂ ਅੰਦਰ ਆਈਆਂ?
सर, वो अपराधी है, जहाँ बीस जहाँ दो अपराधी होने चाहिए वो बीस पाए जाते हैं। Investigation, Chandigarh police investigation fail है, इन्वेस्टिगेशन नहीं करते, जो लिखवा दिया जाता है गुरुबाजियों में इन्होंने पूरा नुकसान, सारी जवानी बर्बाद जेल में हो रही है।
ਕਹੀਂ ਨਾ ਕਹੀਂ ਤੁਹਾਨੂੰ ਲੱਗ ਰਿਹਾ ਵੀ ਲਾਅ ਐਂਡ ਆਰਡਰ ਦਾ ਦੁਰਉਪਯੋਗ ਹੋ ਰਿਹਾ।
बिल्कुल बिल्कुल सर, बिल्कुल।
ਤੁਸੀਂ ਹੁਣ ਜੇਲ੍ਹ ਤੋਂ ਬਾਹਰ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਆਪਣੇ ਵਕੀਲ?
सर, मैं तो मुझे मौका मिला, वाल्मीकि रामायण का प्रचार करूंगा और हनुमान चालीसा का प्रचार करूंगा। और मैंने अंदर भी जितने भी लोग थे सबको मैंने अपने मैंने उन्हें एक ही बात कही है कि जो होगा वो देखा जाएगा, पर हमारे हमें अपने ग्रंथों का हमें अपने ग्रंथों को पढ़ना चाहिए और आगे के जीवन को सुधारना चाहिए।
ਹੁਣ ਜਿਹੜਾ ਡਿਸੀਜਨ ਜੱਜ ਸਾਹਿਬ ਵੱਲੋਂ ਦਿੱਤਾ ਗਿਆ ਸੀਗਾ ਵੀ ਤੁਹਾਨੂੰ ਬਾਇੱਜ਼ਤ ਬਰੀ ਕਰ ਦਿਆ, ਹੁਣ ਤੁਸੀਂ ਇਸ ਤੋਂ ਬਾਅਦ ਅਗਲਾ ਰੁਖ ਕੀ ਹੋਏਗਾ?
अगला रुख सर मैं आपको ज़रूर जल्दी बताऊंगा। ये अगला रुख है, मैं वकील से बात करके, डिस्कस करके अगला रुख बताऊंगा, पर हमेशा वाल्मीकि रामायण का प्रचार के लिए ही ड्यूटी रहेगी मेरी और रामायण का प्रचार करूंगा।
ਕੀ ਨਾਮ ਹੈ ਤੁਹਾਡਾ?
संदीप।
ਸੰਦੀਪ ਜੀ, ਕਿੱਦਾਂ ਲੱਗ ਰਿਹਾ ਅੱਜ ਦਾ ਮਾਹੌਲ?
मुझे आज बड़ी खुशी है कि हमारा जो युवा साथी, हमारा नौजवान भाई, एक गलत धारा उस पर लगा के उसको जेल में डाला गया। एक जोसेफ ही नहीं, मेरे समाज के अनेकों अनेक युवा, जो साथी, जो युवा समाज के लिए कुछ करने का जज्बा अपने अंदर रखता है, कुछ लोगों, कुछ चुनिंदा लोगों द्वारा उनको गलत धाराओं में फंसा के उनका जीवन, उनकी जवानी बर्बाद कर दी जाती है। मैं सभी युवाओं से एक ही प्रार्थना करूंगा कि वो जोसेफ से कुछ सीख लें कि अपने जीवन को कैसे ठीक किया जा सकता है। अभी इसने बार बार, जोसेफ ने, हमारे भाई ने एक बात कही कि धार्मिक ग्रंथ हमारे जीवन को अगर कोई बदल सकता है तो वो धार्मिक ग्रंथ बदल सकते हैं। अगर हमारे जीवन में हम धार्मिक ग्रंथों को उतारते हैं तो सीधी सी बात है कि हमारे जीवन में बदलाव अवश्य आएगा। तो मैं सभी साथियों से एक ही गुजारिश करूंगा कि वो किसी भी गलत संगत में ना पड़ें, अपने माँ बाप का ख्याल रखें, अपने देश का ख्याल रखें और अपने भविष्य का ख्याल रखें।